ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਿਕਸਿਤ ਭਾਰਤ ਦੇ ਸੰਕਲਪ ਨੂੰ ਲੈ ਕੇ ਸ਼ੁਰੂ ਕੀਤੀ ਵਿਕਸਿਤ ਭਾਰਤ ਸੰਕਲਪ ਯਾਤਰਾ ਵਿੱਚ ਪੰਜਾਬ ਦੇ ਲੋਕਾਂ ਦੀ ਭਾਗੀਦਾਰੀ ਦਿਨੋ-ਦਿਨ ਵੱਧ ਰਹੀ ਹੈ ਪੇਸ਼ ਹੈ ਇੱਕ ਰਿਪੋਰਟ ਯਾਤਰਾ ਪ੍ਰਤੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਪੰਜਾਬ ਵਿੱਚ ਇੰਨੀ ਦੀਨੀ ਸਾਰੇ ਜ਼ਿਲ੍ਹਿਆਂ ਵਿੱਚ 99 ਦੇ ਕਰੀਬ ਜਾਗਰੂਤਾ ਵੈਨਾਂ ਪੁੱਜ ਚੁੱਕਿਆ ਨੇ ਇਹਨਾਂ ਜਾਗਰੂਤਾ ਵੈਨਾਂ ਵੱਲੋਂ ਹੁਣ ਤੱਕ ਜ਼ਿਲ੍ਹਾ ਲੁਧਿਆਣਾ ਦੀਆਂ 237 ਪਟਿਆਲਾ ਦੀਆਂ 213 ਫਿਰੋਜ਼ਪੁਰ ਦੇ 169 ਅਤੇ ਤਰਨਤਾਰਨ ਦੀਆਂ 123 ਪਿੰਡ ਪੰਚਾਇਤਾਂ ਸਮੇਤ ਪੰਜਾਬ ਭਾਰ ਦੀਆਂ 2471 ಗ್ರಾಮ ਪੰਚਾਇਤਾਂ ਨੂੰ ਕਵਰ ਕੀਤਾ ਜਾ ਚੁੱਕਾ ਹੈ। ਇਹਨਾਂ ਜਾਗਰੂਤਾ ਵੈਨਾਂ ਦਾ ਪਿੰਡ ਵਾਸੀਆਂ ਵੱਲੋਂ ਹੌਮ-ਹੁਮਾ ਕੇ ਸਵਾਗਤ ਹੋ ਰਿਹਾ ਹੈ। ਇਸ ਯਾਤਰਾ ਵਿੱਚ ਹੁਣ ਤੱਕ ਜ਼ਿਲ੍ਹਾ ਪਟਿਆਲਾ ਦੇ 37145, ਬਠਿੰਡਾ ਦੇ 26042, ਫਤਿਹਗੜ ਸਾਹਿਬ ਦੇ 22767 ਲੋਕਾਂ ਸਮੇਤ ਸਮੁੱਚੇ ਪੰਜਾਬ ਵਿੱਚੋਂ ਕੁੱਲ 336792 ਲੋਕ ਭਾਗੀਦਾਰ ਬਣ ਚੁੱਕੇ ਨੇ ਇਹਨਾਂ ਵੈਨਾ ਵੱਲੋਂ ਪਿੰਡਾਂ 'ਚ ਜਾ ਕੇ ਜਿੱਥੇ ਸਰਕਾਰ ਦੀਆਂ ਵੱਖ-ਵੱਖ ਯੋਜਨਾਵਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਉੱਥੇ ਯੋਜਨਾਵਾਂ ਸੰਬੰਧੀ ਲਾਭਪਾਤਰੀਆਂ ਨੂੰ ਸੇਵਾਵਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਇਹ ਜਿਹੜੀ ਵੈਨ ਪਹੁੰਚੀ ਆ ਕਾਸਰੇ ਪਿੰਡ 'ਚ ਭਾਰਤ ਵਿਕਾਸ ਯੋਜਨਾ ਵਾਲੀ ਇਹ ਤੋਂ ਪਹਿਲਾਂ ਪੰਨਵਾ ਵੀ ਜਾ ਚਈਆ ਉੱਥੇ ਹੀ ਬਹੁਤ ਲੋਕਾਂ 'ਚ ਪ੍ਰਸ਼ਾਸ ਸੀਗਾ ਸਾਨੂੰ ਲੋਕਾਂ ਨੂੰ ਮਤਲਬ ਬਹੁਤ ਫਾਇਦਾ ਹੋਇਆ ਸਾਨੂੰ ਕਿ ਸਾਡੇ ਪ੍ਰਤੀ ਕੀ ਸਰਕਾਰ ਨੇ ਸਹੂਲਤਾਂ ਦਿੱਤੇ ਨੇ ਸਾਨੂੰ ਬਹੁਤ ਵਧੀਆ ਲੱਗਿਆ ਜਾਣ ਕੇ ਸਰਕਾਰ ਨੇ ਇਹ ਸਹੂਲਤਾਂ ਦਿੱਤੀਆਂ ਨੇ ਸਾਨੂੰ ਬਹੁਤ ਵਧੀਆ ਫਾਇਦਾ ਮਿਲਿਆ ਜੀ ਤੇ ਸਾਨੂੰ ਜਿਹੜੀਆਂ ਸਹੂਲਤਾਂ ਦਾ ਪਤਾ ਨਹੀਂ ਲੱਗਦਾ ਸੀ ਉਹ ਸਾਰੀਆਂ ਸਹੂਲਤਾਂ ਦਾ ਪਤਾ ਲੱਗ ਗਿਆ ਜੀ ਹਾਂ ਜੀ ਅਸੀਂ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਸਾਨੂੰ ਮੁੰਬਈ ਨਹਿਰੀ ਸੰਚਾਰ ਜਿੱਤੀ ਸਾਥੀ ਮਿੰਟ ਨੂੰ ਤੇ ਸਹੂਲਤਾਂ ਬਾਰੇ ਜਾਣਕਾਰੀ ਮਿਲੀ ਇਹਦੇ ਨਾਲ ਲੋਕਾਂ ਨੂੰ ਪਤਾ ਚੱਲੂਗਾ ਕਿ ਸੈਂਟਰਲ ਸਰਕਾਰ ਨੇ ਕੀ ਕੀਤਾ ਦੇਖ ਲਈ ਬਹੁਤ ਮਤਲਬ ਵਧੀਆ ਸੀ ਸਰ ਬਹੁਤ ਵਧੀਆ ਸੋਚਿਆ ਨਾਲ ਸਾਰੇ ਲੋਕਾਂ ਨੂੰ ਜੀ ਹੋਤਰੇ ਇੱਕ ਬਰਾਬਰ ਰੱਖੇ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਤੇ ਮੋਦੀ ਸਾਹਿਬ ਸਾਰੇ ਸੁਪਨਿਆਂ ਨਾਲ ਲੈ ਕੇ ਚੱਲ ਰਹੇ ਨੇ ਸਾਰੇ ਦੇਸ਼ ਨੂੰ ਨਾਲ ਲੈ ਕੇ ਚੱਲ ਰਹੇ ਨੇਗੇ ਹਾਂਜੀ ਸਰ ਤੁਹਾਨੂੰ ਫਲੈਂਜਰ ਮਿਲੇਗਾ ਸਾਡੇ ਘਰੇ ਕਨੈਕਸ਼ਨ ਨਹੀਂ ਸੀ ਸੋ ਅੱਜ ਸਾਨੂੰ ਉਹਨਾਂ ਨੇ ਕਨੈਕਸ਼ਨ ਦਿੱਤਾ ਤੁਹਾਨੂੰ ਬਹੁਤ ਵਧੀਆ ਲੱਗਿਆ ਇਸ ਮੌਕੇ ਵਿਸ਼ੇਸ਼ ਤੌਰ ਤੇ ਸਿਹਤ ਜਾਂਚਬੰਦੀ ਕੈਂਪ ਵੀ ਲਗਾਏ ਜਾ ਰਹੇ ਨੇ ਜਿਨ੍ਹਾਂ ਵਿੱਚ ਲੋਕਾਂ ਦੀ ਟੀਵੀ ਸ਼ੂਗਰ ਬੀਪੀ ਆਦਿ ਜਾਂਚ ਕੀਤੀ ਜਾ ਰਹੀ ਹੈ ਇਸ ਯਾਤਰਾ ਦੌਰਾਨ ਖਾਸ ਤੌਰ ਤੇ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਆਵਾਸ ਯੋਜਨਾ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਕਿਸਾਨ ਕ੍ਰੈਡਿਟ ਕਾਰਡ ਪ੍ਰਧਾਨ ਮੰਤਰੀ ਪੋਸ਼ਣ ਅਭਿਆਨ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਸੁਰੱਖਿਆ ਬੀਮਾ ਯੋਜਨਾ ਅਟਲ ਪੈਨਸ਼ਨ ਯੋਜਨਾ ਡਰੋਨ ਰਾਹੀਂ ਖੇਤਾਂ ਵਿੱਚ ਸਪਰੇਅ ਆਦ ਸਮੇਤ ਹੋਰ ਬਹੁਤ ਸਾਰੀਆਂ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ-ਨਾਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਬਿਊਰੋ ਰਿਪੋਰਟ ਦੂਰਦਰਸ਼ਨ ਕੇਂਦਰ ਜਲੰਧਰ